ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਮਿੰਦੋ ਵਾਲੀ ਕਹਾਣੀ ਦਾ ਨੈਕਸਟ ਪਾਰਟ ਲੈ ਕੇ। ਰਤਨੀ ਗਵਾਂਢੀਆਂ ਦੇ ਘਰੇ ਸਕੂਟਰ ਮੰਗਣ ਜਾਂਦੀ ਹੈ। ਅੱਗੇ ਸੋਹਣਾ ਵੀ ਘਰ ਨਹੀਂ ਸੀ ਤੇ ਸਕੂਟਰ ਵੀ ਘਰ ਨਹੀਂ ਸੀ। ਰਤਨੀ ਸੋਹਣੇ ਦੀ ਮਾਂ ਨੂੰ ਪੁੱਛਦੀ ਹੈ, ਸੋਹਣੇ ਸੋਹਣੇ ਨੂੰ ਕਿੰਨਾ ਕੁ ਟਾਈਮ ਲੱਗੇਗਾ? ਨੂੰਹ ਨੂੰ ਜਰਾ ਹਸਪਤਾਲ ਲੈ ਕੇ ਜਾਣਾ ਸੀ। ਸੋਹਣੇ ਦੀ ਮਾਂ ਨੇ ਆਵਾਜ਼ ਜਵਾਬ ਦਿੱਤਾ ਕਿ ਮੈਨੂੰ ਤਾਂ ਇਹ ਵੀ ਦੱਸ ਕੇ ਨਹੀਂ ਗਿਆ ਉਹ ਗਿਆ ਕਿੱਥੇ ਹੈ, ਪਤਾ ਨਹੀਂ ਉਹ ਕਦੋਂ ਆਵੇ, ਚਲੋ ਮੈਂ ਹੋਰ ਪਾਸੇ ਪੁੱਛਦੀ ਆਂ। ਰਤਨੀ ਕਹਿੰਦੀ ਹੋਈ ਵਾਪਸ ਬਾਹਰ ਆ ਗਈ। ਰਤਨੀ ਰਾਹ ਵਿੱਚ ਆਉਂਦੀ ਆਉਂਦੀ ਸੋਚ ਰਹੀ ਹੈ, ਹੁਣ ਹੋਰ ਪਿੰਡ ਵਿੱਚ ਕਿਸ ਦੇ ਘਰ ਸਕੂਟਰ ਹੈ? ਬਸ ਮਸੀਂ ਤਾਂ ਪਿੰਡ ਵਿੱਚ ਚਾਰ ਪੰਜ ਸਕੂਟਰ ਨੇ। ਹੁਣ ਆਪਣੇ ਘਰ ਦੇ ਨੇੜੇ ਤੇੜੇ ਕਿਹਦਾ ਹੈ ਜਿਹਦੇ ਘਰ ਸਕੂਟਰ ਹੈ? ਇੱਕਦਮ ਸੋਚਦੀ ਹੈ ਉਸ ਨੂੰ ਜੱਗੂ ਦਾ ਸਕੂਟਰ ਯਾਦ ਆ ਜਾਂਦਾ ਜੋ ਉਸ ਨੇ ਪਿਛਲੇ ਮਹੀਨੇ ਹੀ ਨਵਾਂ ਲਿਆ। ਰਤਨੀ ਫਿਰ ਜੱਗੂ ਦੇ ਘਰ ਜਾਂਦੀ ਹੈ। ਜੱਗੂ ਸਾਹਮਣੇ ਵਿਹੜੇ ਵਿੱਚ ਹੀ ਬੈਠਾ ਸੀ। ਰਤਨੀ ਜੱਗੂ ਨੂੰ ਆਖਦੀ ਹੈ, ਵੇ ਪੁੱਤ, ਮੈਂ ਇੱਕ ਤੇਰੇ ਕੋਲ ਕੰਮ ਆਈ ਆਂ, ਜੇ ਤੂੰ ਕੰਮ ਕਰ ਦੇਵੇਂ। ਜੱਗੂ ਵੀ ਅੱਗੋਂ ਬੋਲਿਆ, ਚਾਚੀ, ਉਹ ਕੰਮ ਦੱਸੀਂ ਜਿਹੜਾ ਮੈਂ ਕਰ ਸਕਦਾ ਹੋਵਾਂ। ਹਾਂ ਪੁੱਤ, ਮੈਂ ਉਹੀ ਦੱਸੂੰਗੀ। ਵੇ ਪੁੱਤ, ਤੈਨੂੰ ਪਤਾ ਈ ਐ ਮੀਤੇ ਦੀ ਘਰਵਾਲੀ ਬਹੁਤ ਬਿਮਾਰ ਐ, ਉਹਨੂੰ ਜ਼ਰਾ ਹਸਪਤਾਲ ਲੈ ਕੇ ਜਾਣਾ। ਮੀਤੇ ਦੀਆਂ ਮੈਂ ਸਵੇਰ ਦੀਆਂ ਮਿੰਨਤਾਂ ਕਰਦੀ ਆਂ। ਹੁਣ ਕੋਈ ਬੱਸ ਦਾ ਟਾਈਮ ਵੀ ਨਹੀਂ ਐ, ਨਾ ਕੋਈ ਆਟੋ ਦਾ ਟਾਈਮ ਐ ਤੇ ਮੈਂ ਸਕੂਟਰ ਮੰਗਣ ਆਈ ਆਂ। ਜੇ ਤੂੰ ਇੱਕ ਘੰਟੇ ਵਾਸਤੇ ਮੀਤੇ ਨੂੰ ਸਕੂਟਰ ਦੇ ਦੇਵੇਂ। ਜੱਗੂ ਨੇ ਉਸੇ ਸਮੇਂ ਰਤਨੀ ਨੂੰ ਹਾਂ ਕਰ ਦਿੱਤੀ। ਉਸ ਨੇ ਆਖਿਆ, ਮੀਤੇ ਨੂੰ ਆਖੀਂ ਵੀ ਉਹ ਸਕੂਟਰ ਲੈ ਘਰੋਂ ਹੀ ਲੈ ਜਾਵੇ। ਰਤਨੀ ਤਾਂ ਪੁੱਛ ਕੇ ਘਰ ਨੂੰ ਵਾਪਸ ਆ ਗਈ। ਪਿੱਛੋਂ ਜੱਗੂ ਦੀ ਮਾਂ ਨੇ ਉਸ ਨਾਲ ਕਲੇਸ਼ ਪਾ ਲਿਆ। ਤੈਨੂੰ ਪਤਾ ਤੈਨੂੰ ਕਿਵੇਂ ਤੇਰੇ ਬਾਪ ਨੇ ਇਹ ਸਕੂਟਰ ਲੈ ਕੇ ਦਿੱਤਾ? ਆੜ੍ਹਤੀਆਂ ਤੋਂ ਚਾਰ ਪਰਸੈਂਟ ਨੂੰ ਵਿਆਜ ਪਰ ਪੈਸੇ ਲਏ ਨੇ, ਤਾਂ ਤੈਨੂੰ ਇਹ ਸਕੂਟਰ ਲੈ ਕੇ ਦਿੱਤਾ ਕਿ ਥੋੜ੍ਹੇ ਥੋੜ੍ਹੇ ਕੰਮ ਨੂੰ ਸ਼ਹਿਰ ਜਾਣਾ ਪੈ ਜਾਂਦਾ। ਆਪਾਂ ਤਾਂ ਆਪਣੇ ਸੁੱਖ ਆਰਾਮ ਲਈ ਲਿਆ, ਇੱਥੇ ਮੰਗਦੇ ਪਹਿਲਾਂ ਤੁਰ ਪਏ। ਬੇਬੇ, ਕੋਈ ਗੱਲ ਨਹੀਂ। ਜੱਗੂ ਨੇ ਉਸੇ ਸਮੇਂ ਆਪਣੀ ਮਾਂ ਨੂੰ ਆਖਿਆ, ਬੇਬੇ, ਐਦਾਂ ਨਹੀਂ ਸੋਚੀਦਾ ਹੁੰਦਾ। ਜੇ ਰੱਬ ਨੇ ਸਾਨੂੰ ਸਕੂਟਰ ਦਿੱਤਾ ਹੈ ਤਾਂ ਹੀ ਸਾਡੇ ਕੋਲੋਂ ਰਤਨੀ ਤਾਈ ਮੰਗਣ ਆਈ ਹੈ। ਦੂਜੀ ਗੱਲ ਬੇਬੇ, ਅੱਜ ਜੇ ਉਹਨਾਂ 'ਤੇ ਦੁੱਖ ਪਿਆ ਤਾਂ ਸਾਨੂੰ ਸਗੋਂ ਦੁੱਖ ਵੇਲੇ ਬੰਦੇ ਦਾ ਸਾਥ ਦੇਣਾ ਚਾਹੀਦਾ। ਪਤਾ ਨਹੀਂ ਚੰਗੇ ਮਾੜੇ ਵਕਤ ਦਾ ਕੋਈ ਪਤਾ ਨਹੀਂ ਲੱਗਦਾ ਬੇਬੇ, ਕੱਲ੍ਹ ਨੂੰ ਸਾਡੇ 'ਤੇ ਵੀ ਕੋਈ ਇਹੋ ਜਿਹਾ ਵਕਤ ਆ ਸਕਦਾ।
ਤੇ ਸਾਨੂੰ ਵੀ ਉਹਨਾਂ ਦੀ ਮਦਦ ਦੀ ਲੋੜ ਪੈ ਸਕਦੀ ਐ। ਤੂੰ ਤਾਂ ਉਹੀ ਗੱਲਾਂ ਕਰਦੀ ਆਂ ਵੀ ਨਾ ਕਿਸੇ ਦੇ ਜਾਈਏ, ਨਾ ਸਾਡੇ ਕੋਲ ਆਵੇ ਕੋਈ। ਐਵੇਂ ਬੇਬੇ ਸਰ ਜਾਂਦਾ ਕਿਤੇ ਭਲਾ ਆਂਢ-ਗੁਆਂਢ ਵਿੱਚ। ਤੂੰ ਤਾਂ ਹੁਣ ਸਿਆਣੀ-ਬਿਆਣੀ ਐਂ, ਮੈਂ ਤਾਂ ਫਿਰ ਵੀ ਕੱਲ੍ਹ ਦਾ ਜਵਾਕ ਐਂ। ਚੁੱਪ ਵੀ ਕਰ ਜਾ ਹੁਣ, ਤੂੰ ਤਾਂ ਮੇਰੇ ਖਹਿੜੇ ਹੀ ਪੈ ਗਿਆ। ਮੈਂ ਤੈਨੂੰ ਕੀ ਆਖਿਆ, ਮੈਂ ਤਾਂ ਤੇਰੇ ਭਲੇ ਦੀ ਓ ਗੱਲ ਕੀਤੀ ਐ। ਦੂਜੀ ਗੱਲ, ਮੀਤਾ ਸਕੂਟਰ ਚਲਾ ਵੀ ਲਊਗਾ? ਕਿਤੇ ਉਹ ਰਾਹ ਵਿੱਚ ਨਾ ਕਿਤੇ ਕਿਸੇ ਨਾਲ ਮਾਰੇ। ਬੇਬੇ, ਤੈਨੂੰ ਕੀ ਪਤਾ, ਮੀਤਾ ਤਾਂ ਮੇਰੇ ਨਾਲੋਂ ਪਹਿਲਾਂ ਦਾ ਸਕੂਟਰ ਮੋਟਰਸਾਈਕਲ ਚਲਾਉਣ ਜਾਣਦਾ। ਉਸਦੇ ਸਾਰੇ ਦੋਸਤਾਂ ਕੋਲ ਸਕੂਟਰ ਮੋਟਰਸਾਈਕਲ ਐ। ਸੋਹਣਾ ਤਾਂ ਉਹਦਾ ਪੱਕਾ ਆੜੀ ਐ, ਪਰ ਉਹ ਅੱਜ ਘਰ ਨਹੀਂ ਸੀ, ਨਹੀਂ ਤਾਂ ਸੋਹਣੇ ਨੇ ਹੀ ਉਹਨੇ ਸਕੂਟਰ ਦੇ ਦੇਣਾ ਸੀ। ਬੇਬੇ, ਐਦਾਂ ਦੀਆਂ ਗੱਲਾਂ ਨਾ ਕਰ। ਚੱਲ ਪੁੱਤ, ਤੇਰੀ ਮਰਜ਼ੀ ਐ, ਜਿਵੇਂ ਤੂੰ ਕਰਨਾ ਕਰ। ਕੋਈ ਉੱਨੀ-ਇੱਕੀ ਗੱਲ ਹੋ ਗਈ ਫਿਰ ਮੈਨੂੰ ਨਾ ਆਖੀਂ, ਆਹ ਟੁੱਟ ਗਿਆ, ਉਹ ਟੁੱਟ ਗਿਆ। ਬੇਬੇ, ਮਸ਼ੀਨਰੀ ਦਾ ਤਾਂ ਕਿਸੇ ਕੋਲੋਂ ਵੀ ਕੁਝ ਟੁੱਟ ਸਕਦਾ। ਜੇ ਮੈਂ ਬਾਹਰ ਜਾਵਾਂ, ਮੇਰੇ ਕੋਲੋਂ ਵੀ ਕੋਈ ਨਾ ਕੋਈ ਟੁੱਟ ਸਕਦਾ। ਕੋਈ ਗੱਲ ਨਹੀਂ, ਜੇ ਮੀਤੇ ਤੋਂ ਟੁੱਟ ਗਿਆ ਤਾਂ ਵੀ ਕਿਹੜੀ ਗੱਲ ਐ। ਆਪਾਂ ਠੀਕ ਕਰਾ ਲਵਾਂਗੇ। ਨਾਲੇ ਬੇਬੇ, ਨਵਾਂ ਸਕੂਟਰ ਤਾਂ ਆਪਾਂ ਲਿਆ, ਇਹਦਾ ਕੀ ਵਿਗੜਨ ਲੱਗਿਆ। ਮਸ਼ੀਨਰੀ ਤਾਂ ਚੱਲਦੀ ਹੀ ਠੀਕ ਰਹਿੰਦੀ, ਜੇ ਮਸ਼ੀਨਰੀ ਖੜ੍ਹ ਗਈ ਤਾਂ ਖਟਾਰਾ ਬਣ ਜਾਂਦੀ ਐ। ਚੱਲ ਹੁਣ ਤੂੰ ਮੇਰਾ ਖਹਿੜਾ ਵੀ ਛੱਡ, ਜਾ ਕਰ ਤੂੰ ਆਪਣੀ ਮਰਜ਼ੀ। ਭਲਾ ਬੇਬੇ ਦੱਸ, ਇਹਦੇ ਵਿੱਚ ਮਰਜ਼ੀ ਵਾਲੀ ਕਿਹੜੀ ਗੱਲ ਐ, ਜੇ ਕਿਸੇ ਲੋੜਵੰਦ ਦੀ ਮਦਦ ਕਰਤੀ। ਅਜੇ ਤਾਂ ਮੀਤਾ ਸਕੂਟਰ ਲੈ ਕੇ ਅਜੇ ਵਾਪਸ ਘਰੋਂ ਬਾਹਰ ਹੀ ਨਿਕਲਿਆ ਸੀ ਕਿ ਜੱਗੂ ਦਾ ਪਿਤਾ ਖੇਤਾਂ ਤੋਂ ਘਰ ਆ ਜਾਂਦਾ। ਜੱਗੂ ਦਾ ਪਿਤਾ ਦੇਖਦਾ ਹੈ ਕਿ ਜੱਗੂ ਦੀ ਮਾਂ ਨੂੰ ਪਾਰਾ ਚੜ੍ਹਿਆ ਹੋਇਆ ਹੈ। ਜੱਗੂ ਦੀ ਮਾਂ ਨੂੰ ਪਾਰਾ ਚੜ੍ਹਿਆ ਹੋਇਆ ਹੈ, ਬੁੜ-ਬੁੜ ਕਰਦੀ ਫਿਰਦੀ ਰਹਿੰਦੀ ਆ। ਕੀ ਗੱਲ ਹੋ ਗਈ ਘਰ ਦੇ ਵਿੱਚ? ਆਖ਼ਰ ਉਹ ਪੁੱਛ ਹੀ ਲੈਂਦਾ, ਤੂੰ ਕੋਈ ਬੀ ਪੀ ਦੀ ਗੋਲੀ ਲੈ ਲਿਆ ਕਰ, ਤੈਨੂੰ ਕੀ ਹੋ ਗਿਆ, ਤੂੰ ਹਰ ਸਮੇਂ ਹੀ ਬੁੜ-ਬੁੜ ਕਰਦੀ ਰਹਿੰਦੀ ਆਂ। ਤਾਂ ਇਹ ਮੁੰਡੇ ਨੂੰ ਇਹ ਨਹੀਂ ਝੱਲਦੀ, ਕੱਲ੍ਹ ਨੂੰ ਇਹਦੀ ਘਰਵਾਲੀ ਆ ਗਈ ਫਿਰ ਤਾਂ ਤੂੰ ਪਤਾ ਨਹੀਂ ਇਹਨੂੰ ਕੀ ਕਹੇਂਗੀ, ਕੀ ਨਹੀਂ ਕਹੇਂਗੀ। ਮੈਂ ਕੀ ਕਹਿਣਾ ਸੀ, ਉਹ ਤਾਂ ਰਤਨੀ ਆਈ ਸੀ ਸਕੂਟਰ ਮੰਗਣ। ਸਕੂਟਰ ਬਾਰੇ ਹੀ ਜੱਗੂ ਨੂੰ ਕਹਿੰਦੀ ਸੀ, ਅਸੀਂ ਹੁਣੇ ਪੈਸੇ ਲਾ ਕੇ ਹਟੇ ਆਂ, ਲੋਕਾਂ ਵਾਸਤੇ ਲਿਆ। ਗੱਲ ਸੁਣ ਮੇਰੀ ਭਾਗਵਾਨੇ, ਜੇ ਆਪਣੇ ਕੋਲ ਚੀਜ਼ ਐ, ਅਗਲਾ ਤਾਂ ਮੰਗਣ ਆਇਆ। ਤੇਰੇ ਕੋਲੇ ਨਹੀਂ ਹੁੰਦਾ ਤਾਂ ਤੂੰ ਰਤਨੀ ਨੂੰ ਕੀ ਸਕੂਟਰ ਦੇ ਦੇਣਾ ਸੀ। ਦੂਜੀ ਗੱਲ, ਆਂਢ-ਗੁਆਂਢ ਵਿੱਚ ਐਵੇਂ ਨਹੀਂ ਸਰਦਾ ਹੁੰਦਾ, ਚੀਜ਼ ਮੰਗਣੀ ਵੀ ਪੈਂਦੀ ਹੈ ਤੇ ਦੇਣੀ ਵੀ ਪੈਂਦੀ ਹੈ। ਨਾਲੇ ਕਾਹਦਾ ਕਿਸੇ ਚੀਜ਼ ਦਾ ਇੱਥੇ ਮਾਣ ਐ, ਪਤਾ ਨਹੀਂ ਅਸੀਂ ਕਿੰਨਾ ਚਿਰ ਜ਼ਿੰਦਗੀ ਇੱਥੇ ਜੀਣੀ ਆ ਕਿ ਨਹੀਂ। ਖਾਲੀ ਹੱਥ ਆਏ ਆਂ, ਖਾਲੀ ਹੱਥ ਹੀ ਜਾਣਾ, ਤੂੰ ਐਵੇਂ ਨਾ ਆਪਣਾ ਪਾਰਾ ਹਾਈ ਕਰਿਆ ਕਰ।
ਜੱਗੂ, ਆਪਣੀ ਮਾਂ ਨੂੰ ਵੀ ਕਿਸੇ ਦਿਨ ਡਾਕਟਰ ਕੋਲ ਦਿਖਾ ਲੈ, ਮੈਨੂੰ ਤਾਂ ਇਹਦਾ ਲੱਗਦਾ ਬੀ ਪੀ ਵਧਣ ਲੱਗ ਗਿਆ। ਕਦੇ ਤਾਂ ਤੇਰੇ ਨਾਲ ਲੜੀ ਫਿਰੀ ਜਾਂਦੀ ਹੈ ਤੇ ਕਦੇ ਮੇਰੇ ਨਾਲ ਸਿੱਧੇ ਮੂੰਹ ਇਹ ਕਦੇ ਗੱਲ ਨਹੀਂ ਕਰਦੀ। ਜੱਗੂ ਦੀ ਮਾਂ ਉਸ ਦੇ ਪਿਤਾ ਨੂੰ ਬੋਲੀ, ਹਾਂ ਤੁਸੀਂ ਦੱਸੋ, ਅੱਜ ਖੇਤਾਂ ਤੋਂ ਦੁਪਹਿਰ ਨੂੰ ਕੀ ਕਰਨ ਆ ਗਏ ਘਰੇ? ਮੈਂ ਕੀ ਕਰਨਾ ਸੀ, ਮੈਂ ਚਾਰ ਬੰਦੇ ਦਿਹਾੜੀ ਤੇ ਲਾਏ ਨੇ, ਆਲੂ ਬੀਜੇ ਨੇ, ਉਹਨਾਂ ਵਿੱਚ ਬਹੁਤ ਕੱਖ ਕੰਡਾ ਹੋ ਗਿਆ, ਉਹਨਾਂ ਦੀ ਗੁਡਾਈ ਕਰਾਉਣੀ ਐ, ਫੁਲਕੇ ਲਾਹ ਦੇ ਕੁਝ, ਉਹਨਾਂ ਨੂੰ ਚਾਹ ਤੇ ਅਚਾਰ ਨਾਲ ਹੀ ਮੈਂ ਦੇ ਖਵਾ ਦੇਵਾਂਗਾ, ਆਹ ਚੁੱਲ੍ਹਾ ਚੌਂਕਾ ਨਹੀਂ ਛੁੱਟਣਾ ਮੇਰੇ ਗਲੋਂ। ਨਹੀਂ, ਕਦੋਂ ਤੱਕ ਇਹ ਚੁੱਲ੍ਹਾ ਚੌਂਕਾ ਮੈਂ ਬਾਲਦੀ ਰਹੂੰਗੀ, ਸਾਰੀ ਉਮਰ ਲੰਘ ਗਈ ਨੌਕਰਾਂ ਦੀਆਂ ਰੋਟੀਆਂ ਪਕਾ ਪਕਾ ਕੇ, ਤਾਂ ਮੇਰੇ ਹੱਥ ਪੈਰ ਵੀ ਸੜ ਗਏ, ਧੂੰਏਂ ਨਾਲ ਮੇਰੀਆਂ ਅੱਖਾਂ ਦੀ ਰੌਸ਼ਨੀ ਘਟ ਗਈ। ਕਿਸੇ ਨੇ ਕਦੇ ਨਹੀਂ ਕਿਹਾ, ਚੱਲ ਤੈਨੂੰ ਅਸੀਂ ਹਸਪਤਾਲ ਤੇਰੀ ਨਿਗ੍ਹਾ ਟੈਸਟ ਕਰਾ ਲਿਆਉਂਦੇ ਆਂ। ਜੱਗੂ ਦੀ ਮਾਂ ਨਾਲੇ ਬੋਲੀ ਜਾਂਦੀ ਹੈ, ਨਾਲੇ ਫੁਲਕੇ ਲਾਹੁਣ ਲੱਗ ਪੈਂਦੀ। ਜੱਗੂ ਦਾ ਪਿਤਾ ਤਾਂ ਅੰਦਰ ਕਮਰੇ 'ਚ ਜੱਗੂ ਦੇ ਕੋਲ ਚੁੱਪਚਾਪ ਬੈਠ ਜਾਂਦਾ। ਜੇ ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।